ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਆ ਕਿ Nawanshahr Doaba YouTube channel ਉਹ ਮੁੱਦੇ ਹੀ ਉਠਾਲਦਾ ਆ ਜੋ ਜਨਤਾ ਦੇ ਹਿੱਤ ਵਿੱਚ ਹੁੰਦੇ ਨੇ, ਆਮ ਲੋਕਾਂ ਦੀ ਭਲਾਈ ਦੇ ਹੁੰਦੇ ਨੇ। ਹੁਣ ਤੁਸੀਂ ਦੇਖੋ ਕਿ ਪਿੰਡਾਂ ਦੀਆਂ ਪੰਚਾਇਤਾਂ ਬਣੀਆਂ ਨੂੰ ਕਿੰਨਾ ਸਮਾਂ ਹੋ ਗਿਆ, ਕਿੰਨੀ ਦੇਰ ਹੋ ਗਈ ਹੈਗੀ ਆ। ਪਹਿਲਾਂ ਤਾਂ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਬਣੀਆਂ ਆ, ਇਹ ਜਿਹੜੇ ਆ ਪਹਿਲਾਂ ਤਾਂ ਵੋਟਾਂ ਇਲੈਕਸ਼ਨ ਹੀ ਕਾਫੀ ਦੇਰ ਬਾਅਦ ਹੋਏ ਆ, ਤੇ ਫਿਰ ਕੋਈ ਨਾ ਕੋਈ ਜਿਹੜਾ ਨਿੱਤ ਨਵਾਂ ਇਲੈਕਸ਼ਨ, ਨਿੱਤ ਨਵਾਂ ਵੋਟਾਂ ਆਉਂਦੀਆਂ ਰਹਿੰਦੀਆਂ ਹੈਗੀਆਂ, ਚੋਣ ਜਾਬਤੇ ਲੱਗ ਜਾਂਦੇ ਹੈਗੇ ਆ। ਇਸ ਤਰ੍ਹਾਂ ਜਿਹੜੀਆਂ ਹੈਗੀਆਂ ਕਿ ਪੰਚਾਇਤਾਂ ਦੇ ਕੰਮ ਹੋ ਨਹੀਂ ਪਾਉਂਦੇ ਹੈਗੇ। ਸੋ ਹੁਣ ਮੈਂ ਕਈ ਪਿੰਡਾਂ ਦੇ ਵਿੱਚ ਦੇਖਿਆ, ਜਿਹੜੀਆਂ ਵਾਟਰ ਸਪਲਾਈ ਦੀਆਂ ਪਾਣੀ ਦੀਆਂ ਟੈਂਕੀਆਂ ਹੈਗੀਆਂ, ਉਹਨਾਂ ਦੇ ਜਿਹੜਾ ਚਾਰਜ ਹੈਗਾ ਉਹ ਪਿੰਡਾਂ ਦੇ ਸਰਪੰਚਾਂ ਦੇ ਅੰਡਰ ਆ, ਪੰਚਾਇਤਾਂ ਦੇ ਅੰਡਰ ਦੇ ਵਿੱਚ ਹੈਗਾ ਹੈ। ਪਰ ਉੱਥੇ ਜਿਹੜੇ ਹੈਗੇ ਆ ਕਿ ਉਹਨਾਂ ਨੂੰ ਜਿਹੜਾ ਚਾਰਜ ਹੈਗਾ, ਹਜੇ ਤੱਕ ਵੀ ਪਿੰਡਾਂ ਦੀ ਕੋਈ ਵੀ ਕਮੇਟੀ ਨਹੀਂ ਬਣਾਈ ਗਈ ਹੈਗੀ। ਕਿਉਂਕਿ ਦੇਖੋ, ਜਦੋਂ ਉਹਨਾਂ ਨੂੰ ਜਿਹੜੇ ਨਵੇਂ ਹੁਣ ਸਰਪੰਚ ਬਣੇ ਆ, ਪੰਚਾਇਤਾਂ ਬਣੀਆਂ ਆ, ਜਦੋਂ ਪਹਿਲਾਂ ਜਿਹੜਾ ਹੈਗੇ ਆ ਸਰਪੰਚਾਂ ਦਾ ਜਿਹੜੀਆਂ ਪਹਿਲੀਆਂ ਕਮੇਟੀਆਂ ਆ, ਉਹ ਜਿਹੜਾ ਚਾਰਜ ਹੈਗਾ ਜਦੋਂ ਹੈਂਡਓਵਰ ਕੀਤਾ ਜਾਏਗਾ ਨਵੀਆਂ ਪੰਚਾਇਤਾਂ ਨੂੰ, ਤਾਂ ਨਵੀਆਂ ਪੰਚਾਇਤਾਂ ਜਿਹੜੀਆਂ ਬਣੀਆਂ ਆ, ਸਰਪੰਚ ਜਾਂ ਨਵੀਂ ਕਮੇਟੀ ਬਣੇਗੀ, ਉਹੀ ਫਿਰ ਜਾ ਕੇ ਲੋਕਾਂ ਦੇ ਵਿੱਚ ਕੰਮ ਕਰੇਗੀ ਤਾਂ ਮਤੇ ਪਾਏਗੀ, ਅਗਰ ਉਹ ਕੰਮ ਕਰਨਾ ਚਾਹੇਗੀ। ਹੁਣ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਜਿਹੜੀਆਂ ਰੁਕਾਵਟਾਂ ਬਣੀਆਂ ਹੋਈਆਂ ਆ, ਉੱਪਰਲੇ ਜਿਹੜੇ ਅਧਿਕਾਰੀ ਹੈਗੇ ਆ ਉਹ ਵੀ ਕੰਨਾਂ ਦੇ ਵਿੱਚ ਰੂੰ ਪਾ ਕੇ ਜਿੱਦਾਂ ਬੈਠੇ ਹੋਏ ਨੇ ਵੀ ਚਲੋ ਕੋਈ ਗੱਲ ਨਹੀਂ ਹੈਗਾ, ਵੀ ਅਸੀਂ ਕੰਮ ਅੱਜ ਨਹੀਂ ਆ, ਕੱਲ੍ਹ ਨਹੀਂ ਆ, ਪਰਸੋਂ ਨੂੰ ਆ, ਚੌਥ ਨੂੰ ਆ, ਅਸੀਂ ਕਰ ਦਾਂਗੇ, ਕਰ ਦਾਂਗੇ। ਕਹਿਣ ਦਾ ਮਤਲਬ ਕਿ ਕੰਮ ਜਿਹੜੇ ਹੈਗੇ ਆ ਕਿ ਉਹਨਾਂ ਦੀ ਵਜ੍ਹਾ ਦੇ ਕਾਰਨ, ਉਹਨਾਂ ਦੇ ਕਾਰਨਾਂ ਦੇ ਕਾਰਨ ਜਿਹੜੇ ਹੈਗੇ ਆ ਪਿੰਡਾਂ ਦੀਆਂ ਜਿਹੜੀਆਂ ਵਾਟਰ ਸਪਲਾਈ ਦੀਆਂ ਕਮੇਟੀਆਂ ਹੈਗੀਆਂ ਆ, ਉਹ ਕਮੇਟੀਆਂ ਬਹੁਤ ਸਾਰੀਆਂ ਜਿਹੜੀਆਂ ਪੰਚਾਇਤਾਂ ਦੇ ਅੰਡਰ ਦੇ ਵਿੱਚ ਹੈਗੀਆਂ ਆ, ਉਹਨਾਂ ਦੇ ਕੰਮਾਂ ਦੇ ਵਿੱਚ ਰੁਕਾਵਟ ਬਣੀ ਹੋਈ ਹੈਗੀ ਆ। ਜਦਕਿ ਭਗਵੰਤ ਮਾਨ ਸਰਕਾਰ ਨੇ ਤਾਂ ਇਹ ਗੱਲ ਕਹੀ ਹੀ ਨਹੀਂ ਹੈਗੀ ਨਾ ਵੀ ਤੁਸੀਂ ਕੰਮ ਨਾ ਕਰੋ। ਦੇਖੋ, ਅਸੀਂ ਕਿਸੇ ਸਰਕਾਰਾਂ ਦੇ ਪੱਖ ਵਿੱਚ ਜਾਂ ਵਿਰੋਧ ਦੇ ਵਿੱਚ ਨਹੀਂ ਹੁੰਦੇ ਹੈਗੇ। ਅਸੀਂ ਜੋ ਗਰਾਊਂਡ ਜ਼ੀਰੋ ਦੇ ਉੱਪਰ ਸੱਚਾਈ ਹੈਗੀ ਆ, ਉਹ ਕੰਮ, ਉਹ ਗੱਲ ਤੇ ਅਸੀਂ ਰੱਖਣੀ ਹੀ ਹੈਗੀ ਆ। ਸੋ ਇਸ ਕਰਕੇ ਸਰਪੰਚਾਂ ਨੇ ਕਿ ਬਹੁਤ ਪਿੰਡਾਂ ਦੇ ਸਰਪੰਚਾਂ ਨੇ ਸਾਡੇ ਨਾਲ ਗੱਲ ਕੀਤੀ ਆ ਕਿ ਜੀ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਜੀ ਅਜੇ ਹਿਸਾਬ ਕਿਤਾਬ ਨਹੀਂ ਹੋਏ, ਉਹ ਨਹੀਂ ਹੋਏ, ਆਹ ਨਹੀਂ ਹੋਏ। ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਸਰਪੰਚਾਂ ਦੇ ਨਾਲ। ਸਰਪੰਚ ਨਵੇਂ ਨੇ, ਉਹਨਾਂ ਨੂੰ ਕੋਈ ਐਡੀ, ਕਿਉਂਕਿ ਜਿਹੜੇ ਪਹਿਲੀ ਵਾਰ ਪੰਚਾਇਤਾਂ ਦੇ ਵਿੱਚ ਆਏ ਨੇ, ਖਾਸ ਕਰਕੇ ਜ਼ਿਆਦਾਤਰ ਲੇਡੀਜ਼ ਜਿਹੜੇ ਸਰਪੰਚ ਨੇ ਜਾਂ ਪੰਚਾਇਤਾਂ ਨੇ ਚੁਣੀਆਂ ਗਈਆਂ ਨੇ, ਉਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਹੈਗਾ। ਉਹ ਉਹਨਾਂ ਦੀ ਗੱਲ ਦੇ ਵਿੱਚ ਆ ਜਾਂਦੇ ਹੈਗੇ ਆ ਤੇ ਉਹਨਾਂ ਨੂੰ ਉਹੀ ਕੁਛ ਤੇ ਉਹ ਉਹਨਾਂ ਦੇ ਆਪਣੇ ਕੰਮ ਲੇਟ ਹੋਈ ਜਾਂਦੇ ਹੈਗੇ ਆ। ਸੋ ਜਦੋਂ ਕਿ ਹਰ ਮਹੀਨੇ ਦੀ ਤਨਖਾਹ ਦਿੱਤੀ ਜਾਂਦੀ ਆ, ਹਰ ਇੱਕ ਨੂੰ ਦਿੱਤੀ ਜਾਂਦੀ ਆ, ਤਾਂ ਉਹਨੇ ਹਰ ਮਹੀਨੇ ਦਾ ਹਿਸਾਬ ਕਿਤਾਬ ਵੀ ਤਾਂ ਉਹਨੇ ਕਰਨਾ ਆ, ਕਿਸੇ ਤੀਜੇ ਬੰਦੇ ਨੇ ਆ ਕੇ ਤਾਂ ਕਰਨਾ ਨਹੀਂ ਹੈਗਾ। ਸੋ ਅਸੀਂ ਬੇਨਤੀ ਕਰਾਂਗੇ ਵਾਟਰ ਸਪਲਾਈ ਨਾਲ ਸੰਬੰਧਿਤ ਜਿੰਨੇ ਵੀ ਜਿਹੜੇ ਵੀ ਉੱਚ ਅਧਿਕਾਰੀ ਹੈਗੇ ਆ, SDO ਸਾਹਿਬ ਨੂੰ ਬੇਨਤੀ ਕਰਾਂਗੇ, ਅਸੀਂ JE ਸਾਹਿਬ ਨੂੰ ਬੇਨਤੀ ਕਰਾਂਗੇ, ਉਹਨਾਂ ਨੂੰ ਸਭ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਹੁਣ 5-6 ਦਿਨ ਰਹਿ ਗਏ ਆ, ਨਵਾਂ ਸਾਲ ਆ ਜਿਹੜਾ ਪਹਿਲੀ ਤਰੀਕ ਚੜ੍ਹ ਜਾਣੀ ਹੈਗੀ ਆ, ਉਸ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਕਮੇਟੀਆਂ ਨੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਵੇ, ਉਹਨਾਂ ਦੀਆਂ ਕਮੇਟੀਆਂ ਦੀ ਪਿੰਡਾਂ ਵਿੱਚ ਜਾ ਕੇ ਕਮੇਟੀਆਂ ਬਣਾਈਆਂ ਜਾਣ, ਉਹਨਾਂ ਦੀ ਚੋਣ ਕੀਤੀ ਜਾਵੇ, ਉਹਨਾਂ ਨੂੰ ਹੈਂਡਓਵਰ ਕੰਮ ਕਰੋ ਤਾਂ ਜੋ ਉਹਨਾਂ ਦੀ ਕਮੇਟੀਆਂ ਬਣ ਜਾਣ, ਕਮੇਟੀਆਂ ਬਣ ਕੇ ਉਹ ਮਤੇ ਪਾ ਸਕਣ, ਮਤੇ ਪਾ ਕੇ ਉਹ ਆਪਣਾ ਕੰਮ ਕਰ ਸਕਣ। ਇੱਦਾਂ ਤਾਂ ਨਹੀਂ ਹੈਗਾ ਕਿ ਤੁਸੀਂ ਮਤਾ ਰਜਿਸਟਰਡ ਉਹਨਾਂ ਦੇ ਕਮੇਟੀਆਂ ਦੇ ਕੋਲ ਨਵੇਂ ਪੰਚਾਂ ਨੂੰ, ਸਰਪੰਚਾਂ ਨੂੰ ਫੜਾ ਦਿੱਤਾ ਅਤੇ ਉਹਨਾਂ ਦਾ ਜਿਹੜਾ ਬਹੁਮਤ ਦਾ ਅੰਕੜਾ ਆ, ਜਿਹੜਾ ਉਹਨਾਂ ਦੀ ਕਮੇਟੀ ਦੀ ਚੋਣ ਦਾ ਜਨਰਲ ਸਕੱਤਰ ਉਹਨਾਂ ਦਾ ਕੌਣ ਹੈਗਾ ਆ, ਉਹਨਾਂ ਦੇ ਸਲਾਹਕਾਰ ਕੌਣ ਹੈਗੇ, ਉਹਨਾਂ ਦੇ ਕਿਹੜੇ ਕਿਹੜੇ ਮੈਂਬਰ ਹੈ, ਜਦ ਤੱਕ ਤੁਸੀਂ ਉਹਨਾਂ ਦੀ ਚੋਣ ਹੀ ਨਹੀਂ ਜਾ ਕੇ ਕਰੋਗੇ ਤਾਂ ਨਵੇਂ ਸਰਪੰਚ ਜਿਹੜੇ ਆ ਉਹ ਕੀ ਕਰਨਗੇ? ਵੈਸੇ ਮੈਂ ਕੋਸ਼ਿਸ਼ ਕੀਤੀ ਸੀ ਕਿ ਮੈਂ ਸੀਨੀਅਰ ਅਧਿਕਾਰੀਆਂ ਦੇ ਨਾਲ ਵੀ ਕਰਕੇ ਗੱਲ ਕਰਾਂ, ਪਰ ਉਹ ਸਾਰੀਆਂ ਗੱਲਾਂ ਬਾਤਾਂ ਸਾਡੇ ਕੋਲ ਸਰਪੰਚਾਂ ਜ਼ਰੀਏ ਆ ਰਹੀਆਂ ਨੇ। ਇਸ ਕਰਕੇ ਅਸੀਂ ਆਪਣੇ ਇਸ ਮਾਧਿਅਮ ਰਾਹੀਂ, Nawanshahr Doaba YouTube channel ਰਾਹੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਚਾਹੇ ਉਹ ਵਾਟਰ ਸਪਲਾਈ ਦੀ ਕਮੇਟੀ ਹੈਗੀ ਆ, ਚਾਹੇ ਉਹ ਹੈਲਥ ਡਿਪਾਰਟਮੈਂਟ ਦੀ ਕਮੇਟੀ ਹੈਗੀ ਆ, ਜੋ ਸਰਪੰਚਾਂ ਨਾਲ, ਨਵੀਆਂ ਪੰਚਾਇਤਾਂ ਨਾਲ ਸੰਬੰਧਿਤ ਹੈਗੀ ਆ, ਜਿਸ ਤਰ੍ਹਾਂ ਕਿ ਵਾਟਰ ਸਪਲਾਈ ਦੀ ਕਮੇਟੀ ਆ, ਉਹ ਪੰਚਾਇਤਾਂ ਦੇ ਨਾਲ ਸੰਬੰਧਿਤ ਹੈਗੀ ਆ, ਉਹ ਕਮੇਟੀ ਨਵੇਂ ਸਾਲ ਚੜ੍ਹਨ ਤੋਂ ਪਹਿਲੀ ਤਰੀਕ ਤੋਂ ਪਹਿਲਾਂ ਪਹਿਲਾਂ ਬਣਾਈ ਜਾਵੇ, ਨਹੀਂ ਤੇ Nawanshahr Doaba YouTube ਦਾ ਜਿਹੜਾ ਕੈਮਰਾ ਨਵੇਂ ਸ਼ਹਿਰ ਦੇ ਜਿਹੜਾ ਆ ਪਹਿਲੀ ਤਰੀਕ ਤੋਂ ਬਾਅਦ ਨਵਾਂ ਸਾਲ ਚੜ੍ਹਨ 'ਤੇ ਹੀ ਜਿਹੜੀਆਂ ਕਿ ਉਹਨਾਂ ਨੂੰ ਜਵਾਬਦੇਹੀ ਸਾਡੇ Nawanshahr Doaba YouTube channel ਦੇ ਉੱਪਰ ਉਹ ਦੇਣੀ ਪਵੇਗੀ। ਅਤੇ ਦੂਸਰੇ ਪਾਸੇ ਹੈਲਥ ਡਿਪਾਰਟਮੈਂਟ ਜਿਹੜਾ ਆ, ਹੈਲਥ ਵਿਭਾਗ ਹੈਗਾ ਆ, ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਵਗੈਰਾ ਹੈਗੀਆਂ, ਇੱਕ ਉਹਨਾਂ ਦੀ ਵੀ ਕਮੇਟੀ ਜਿਹੜੀ ਆ ਇਹ ਬਣਦੀ ਹੈਗੀ ਆ। ਉਹ ਜਿਹੜੀ ਕਮੇਟੀ ਹੁੰਦੀ ਹੈਗੀ ਆ, ਉਹ ਕਮੇਟੀ ਵੀ ਜਿਹੜੀ ਹੈਗੀ ਆ ਕਿ ਪੰਚਾਇਤ ਜਿਹੜਾ ਸਰਪੰਚ ਹੈਗਾ ਆ, ਮੌਕੇ ਦਾ ਹੈਗਾ ਆ, ਉਹਨਾਂ ਨਾਲ ਸੰਬੰਧਿਤ ਹੁੰਦੀ ਆ, ਉਹਦੇ ਵੀ ਜਿਹੜੀ ਆ ਚੋਣ ਕੀਤੀ ਜਾਂਦੀ ਆ। ਸੋ ਇੱਕ ਵਾਟਰ ਸਪਲਾਈ ਹੋ ਗਿਆ, ਦੂਸਰਾ ਹੈਲਥ ਡਿਪਾਰਟਮੈਂਟ ਹੋ ਗਿਆ, ਤੀਸਰਾ ਜਿਹੜੀਆਂ ਕਮੇਟੀਆਂ ਉਹ ਚਾਹੇ ਪ੍ਰਾਈਵੇਟ ਤੌਰ ਦੇ ਉੱਪਰ ਬਣਦੀਆਂ ਨੇ ਜਾਂ ਕੁਛ ਵੀ ਬਣਦੀਆਂ ਨੇ, ਉਹ ਇੱਕ ਸਰਕਾਰੀ ਸਕੂਲਾਂ ਦੀਆਂ ਜਿਹੜੀਆਂ ਕਮੇਟੀਆਂ ਆ ਉਹ ਵੀ ਇੱਕ ਪਿੰਡ ਲੈਵਲ ਦੇ ਉੱਪਰ ਬਣਾਈਆਂ ਜਾਂਦੀਆਂ ਹੈਗੀਆਂ, ਜਿਸ ਦੇ ਵਿੱਚ ਸਾਬਕਾ ਫੌਜੀ ਵੀ ਹੁੰਦਾ ਹੈਗਾ ਆ ਅਤੇ ਮਾਸਟਰ ਵੀ ਲਏ ਜਾਂਦੇ ਆ। ਤੀਸਰੀ ਕਮੇਟੀ ਜਿਹੜੀ ਆ, ਇਹ ਜਿਹੜੀ ਕਮੇਟੀ ਹੁੰਦੀ ਆ, ਇਹ ਵੀ ਜਿਹੜੀ ਆ ਸਕੂਲਾਂ ਦੇ ਉੱਪਰ ਪੱਧਰ ਦੇ ਉੱਪਰ ਬਣਾਈ ਜਾਵੇ। ਸੋ ਮੇਰੇ ਕਹਿਣ ਦਾ ਮਤਲਬ ਇਹ ਜੋ ਗੱਲ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹੈਗਾ ਕਿ ਉਹ ਆਪਣੇ ਕੋਲੋਂ ਨਹੀਂ ਗੱਲ ਰੱਖ ਰਿਹਾ ਹੈਗਾ, ਜਿਸ ਤਰ੍ਹਾਂ ਸਾਡੇ ਕੋਲ ਗੱਲਾਂ ਆਉਂਦੀਆਂ ਨੇ, ਪੰਚਾਇਤਾਂ ਦੀਆਂ ਆਉਂਦੀਆਂ ਨੇ, ਲੋਕ ਸਾਨੂੰ ਕਹਿੰਦੇ ਨੇ ਕਿ ਇਹ ਖਬਰ ਲਾਓ, ਉਹ ਖਬਰ ਲਗਾਓ। ਹੁਣ ਨਵੇਂ ਮੈਂਬਰ ਪੰਚਾਇਤ ਬਣੇ ਨੇ, ਜਦੋਂ ਪੰਚਾਇਤਾਂ ਨੂੰ ਪਤਾ ਕਰੀਦਾ, ਉਹ ਕਹਿੰਦੇ ਸਾਡੀ ਹਜੇ ਕਮੇਟੀਆਂ ਨਹੀਂ ਬਣਾਈਆਂ ਗਈਆਂ ਹੈਗੀਆਂ ਤੇ ਅਸੀਂ ਇਹਦੇ ਉੱਪਰ ਕੰਮ ਕੀ ਕਰੀਏ। ਸੋ ਜਿਹੜੇ ਬਲੋਕ ਪੱਧਰ ਦੇ ਕੰਮ ਹੈਗੇ ਉਹ ਤੇ ਹੋ ਰਹੇ ਹੈਗੇ ਆ, ਜਿਹੜੇ ਪੰਚਾਇਤ ਪੱਧਰ ਦੇ ਕੰਮ ਪੈਂਡਿੰਗ ਰਹਿ ਜਾਂਦੇ ਆ ਕਮੇਟੀਆਂ ਨਾ ਬਣਨ ਦੇ ਕਾਰਨ ਹੈਗੇ ਆ, ਉਹ ਕਮੇਟੀਆਂ ਬਣਾ ਦੇਣੀਆਂ ਚਾਹੀਦੀਆਂ ਹੈਗੀਆਂ ਆ। ਸੋ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਪਹਿਲਾਂ ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਾਂਗੇ ਤੇ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਸਾਡਾ ਜਿਹੜਾ ਇਹ Nawanshahr Doaba YouTube channel ਆ, ਇਹ ਸਰਕਾਰੀ ਪੱਧਰ 'ਤੇ ਵੀ ਹਰ ਪੱਧਰ 'ਤੇ ਦੇਖਿਆ ਜਾਂਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖਿਆ ਜਾਂਦਾ ਹੈਗਾ ਆ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਇੱਕ ਤਾਂ ਵਾਟਰ ਸਪਲਾਈ ਦੀ ਜਿਹੜੀ ਕਮੇਟੀ ਹੈਗੀ ਆ ਉਹਦੀ ਚੋਣ ਜਿਹੜੇ ਇਹਨਾਂ ਦੇ ਨਾਲ ਸੰਬੰਧਿਤ ਮਹਿਕਮੇ ਦੇ SDO ਸਾਹਿਬ ਹੈਗੇ ਆ, ਉੱਚ ਅਧਿਕਾਰੀ ਹੈਗੇ ਆ, ਉਹ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਕਮੇਟੀਆਂ ਨੂੰ ਬਣਾਇਆ ਜਾਵੇ। ਸੋ ਸਾਡੀ ਤੁਸੀਂ ਰਿਕੁਐਸਟ ਹੀ ਮੰਨੋ ਕਿ ਇਹ ਕਮੇਟੀਆਂ ਵਾਟਰ ਸਪਲਾਈ ਦੀ ਬਣਾਈ ਜਾਵੇ, ਉਹਦੀ ਪਿੰਡ ਪੱਧਰ ਦੇ ਉੱਪਰ ਜੋ ਚੋਣ ਕਰਨੀ ਹੁੰਦੀ ਆ ਉਹ ਕੀਤੀ ਜਾਵੇ, ਤਾਂ ਜੋ ਨਵੀਂ ਪੰਚਾਇਤ ਜਿਹੜੀ ਆ ਉਹ ਵਾਟਰ ਸਪਲਾਈ ਦੇ ਅੰਦਰ ਜੋ ਕੰਮ ਹੋਣ ਵਾਲਾ ਆ ਜਾਂ ਉਹਦੇ ਅੱਗੇ ਕੀ ਵਾਧਾ ਕਰਨਾ ਆ ਉਹ ਕਰ ਸਕਣ। ਦੂਸਰੇ ਨੰਬਰ 'ਤੇ ਹੈਲਥ ਡਿਪਾਰਟਮੈਂਟ ਦੀ ਜਿਹੜੀ ਕਮੇਟੀ ਹੈਗੀ ਆ ਉਹ ਵੀ ਇੱਕ ਬਣਦੀ ਹੁੰਦੀ ਆ, ਉਹ ਵੀ ਬਣਾਈ ਜਾਵੇ। ਤੇ ਤੀਸਰੇ ਨੰਬਰ ਦੇ ਉੱਪਰ ਸਕੂਲਾਂ ਦੇ ਉੱਪਰ ਜੋ ਸਕੂਲ ਪੱਧਰ ਦੇ ਉੱਪਰ ਇੱਕ ਕਮੇਟੀ ਬਣਦੀ ਆ ਉਹ ਵੀ ਬਣਾਈ ਜਾਵੇ। ਇਹ ਗੱਲਾਂ ਸਾਡੇ ਕੋਲ ਪੰਚਾਂ ਸਰਪੰਚਾਂ ਦੇ ਕੋਲੋਂ ਹੀ ਆਈਆਂ ਹੈਗੀਆਂ, ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਹੈਗੀਆਂ। ਨਹੀਂ ਤੇ ਕੁਛ ਕੁ ਬੰਦਿਆਂ ਨੂੰ ਐਸੀ ਹੁੰਦੀ ਆ ਵੀ ਕੈਂਥ ਸਾਹਿਬ ਜਿਹੜੇ ਆ ਉਹ ਖੁਦ ਪਤਾ ਨਹੀਂ ਆਪਣੇ ਕੋਲੋਂ ਇਹ ਗੱਲ ਕਰ ਰਹੇ। ਕੈਂਥ ਨੂੰ ਕੋਈ ਆਪਣੇ ਕੋਲੋਂ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅਸੀਂ ਵੀ ਕਈ ਸਮਾਂ ਜਿਹੜਾ ਪੰਚਾਇਤਾਂ ਦੇ ਵਿੱਚ ਬਿਤਾਇਆ ਹੈਗਾ ਆ, ਸਾਨੂੰ ਪਤਾ ਹੈ ਕਿ ਜਦੋਂ ਕਮੇਟੀ ਨਹੀਂ ਬਣੀ ਹੁੰਦੀ ਤਾਂ ਕਿੰਨੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਹੈਗੀਆਂ। ਸੋ ਅਸੀਂ ਉਮੀਦ ਕਰਾਂਗੇ ਕਿ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਇਹ ਕਮੇਟੀਆਂ ਬਣਦੀਆਂ ਨੇ ਪੰਚਾਇਤ ਪੱਧਰ ਦੀਆਂ, ਪਿੰਡ ਲੈਵਲ ਦੀਆਂ ਬਣਦੀਆਂ ਨੇ, ਉਹ ਕਮੇਟੀਆਂ ਜਿਹੜੀਆਂ ਆ ਸੰਬੰਧਿਤ ਮਹਿਕਮੇ ਵੱਲੋਂ, ਸੰਬੰਧਿਤ ਅਧਿਕਾਰੀਆਂ ਵੱਲੋਂ ਇਹ ਬਣਾਈਆਂ ਜਾਣਗੀਆਂ। ਅਸੀਂ ਸੰਬੰਧਿਤ ਅਧਿਕਾਰੀਆਂ ਦੇ ਤੋਂ ਜਿਹੜੀ ਹੈਗੀ ਆ ਇਹੀ ਅਸੀਂ ਆਸ ਰੱਖਦੇ ਹਾਂ, ਅਸੀਂ ਉਮੀਦ ਰੱਖਦੇ ਹੈਗੇ ਹਾਂ ਕਿ ਇਹ ਵੀਡੀਓ ਦੇਖਣ ਤੋਂ ਉਪਰੰਤ ਇਹ ਕਮੇਟੀਆਂ ਜਿਹੜੀਆਂ ਪੰਚਾਇਤਾਂ ਦੀਆਂ ਬਣਾ ਕੇ ਉਹਨਾਂ ਨੂੰ ਜਿਹੜਾ ਚਾਰਜ ਵਗੈਰਾ ਆ ਉਹ ਹੈਂਡਓਵਰ ਜਿਹੜਾ ਆ ਉਹ ਕੀਤਾ ਜਾਵੇਗਾ। ਔਰ ਕਈ ਜਗ੍ਹਾ ਤਾਂ ਅਸੀਂ ਇਹ ਵੀ ਦੇਖਿਆ ਆ ਕਿ ਪੰਚਾਇਤੀ ਜੋ ਗਤੀਵਿਧੀਆਂ ਨੇ ਉਹਨਾਂ ਦੇ ਮਤੇ ਰਜਿਸਟਰ ਸਰਪੰਚਾਂ ਨੂੰ ਫੜਾ ਦਿੱਤੇ ਨੇ, ਪਿਛਲਾ ਰਿਕਾਰਡ ਜਿਹੜਾ ਆ ਜਾਂ ਉਹ ਪਏ ਹੁੰਦੇ ਨੇ ਉਹ ਜਿਹੜਾ ਆ ਉਹ ਵੀ ਪੰਚਾਇਤਾਂ ਦੇ ਕੋਲ ਅਲਮਾਰੀਆਂ ਵਗੈਰਾ ਹਜੇ ਤੱਕ ਪਹੁੰਚ ਨਹੀਂ ਹੋਈ ਹੈਗੀ। ਇਹ ਅਸੀਂ ਤੁਹਾਡੇ ਜੋ ਆਵਾਜ਼ ਉੱਚ ਅਧਿਕਾਰੀਆਂ ਤੱਕ ਪਹੁੰਚਾ ਰਹੇ ਹੈਗੇ ਹਾਂ, ਇਹ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਅਸੀਂ ਪਹੁੰਚਾ ਰਹੇ ਹੈਗੇ ਹਾਂ ਕਿ ਤੁਸੀਂ ਆਪਣੇ ਚੈਨਲ 'ਤੇ ਗੱਲ ਕਰੋ ਤੇ ਉੱਚ ਅਧਿਕਾਰੀ ਜਿਹੜੇ ਆ ਉਹ ਸਾਨੂੰ ਜਿਹੜੀਆਂ ਕਮੇਟੀਆਂ ਬਣਾ ਕੇ ਸਾਨੂੰ ਕੰਮ ਜਿਹੜਾ ਹੈਂਡਓਵਰ ਕੀਤਾ ਜਾਵੇ ਤਾਂ ਜੋ ਅਸੀਂ ਅਗਲਾ ਕੰਮ ਕਰ ਸਕੀਏ। ਸੋ ਵੋਟਾਂ ਜਿਹੜੀਆਂ ਆ ਇਹ ਅੱਗੇ ਨਾ ਅੱਗੇ ਆਉਂਦੀਆਂ ਰਹਿੰਦੀਆਂ ਆ। ਮੈਂ ਸਮਝਦਾ ਉੱਚ ਅਧਿਕਾਰੀਆਂ ਦੀਆਂ ਵੀ ਕੁਝ ਮੁਸ਼ਕਲਾਂ ਹੋਣਗੀਆਂ, ਪਰ ਉਹ ਇਹਨਾਂ ਦੀਆਂ ਵੀ ਮੁਸ਼ਕਲਾਂ ਨੂੰ ਸਮਝਦੇ ਹੋਏ ਇਹ ਕਮੇਟੀਆਂ ਜਿਹੜੀਆਂ ਆ ਪਿੰਡ ਪੱਧਰ ਦੀਆਂ ਕਮੇਟੀਆਂ ਹੁੰਦੀਆਂ ਆ, ਵਾਟਰ ਸਪਲਾਈ ਦੀ ਕਮੇਟੀ ਹੁੰਦੀ ਹੈਗੀ ਆ, ਆਪਣੇ ਇੱਕ ਹੈਲਥ ਡਿਪਾਰਟਮੈਂਟ ਦੀ ਕਮੇਟੀ ਹੁੰਦੀ ਹੈਗੀ ਆ, ਇੱਕ ਸਰਕਾਰੀ ਸਕੂਲ ਦੀ ਕਮੇਟੀ ਹੁੰਦੀ ਆ, ਇਹ ਜਿਹੜੀਆਂ ਆ ਬਣਾਈਆਂ ਜਾਣ ਤਾਂ ਜੋ ਨਵੀਆਂ ਪੰਚਾਇਤਾਂ ਜਿਹੜੀਆਂ ਆ ਉਹ ਆਪਣੇ ਕੰਮ ਕਾਰ ਕਰਨ। ਸੋ ਅਸੀਂ ਉਮੀਦ ਕਰਾਂਗੇ ਕਿ ਜਨਵਰੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ, ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਇਹ ਕਮੇਟੀਆਂ ਜਿਹੜੀਆਂ ਬਣਾ ਕੇ ਹੈਂਡਓਵਰ ਕਰ ਦਿੱਤੀਆਂ ਜਾਣਗੀਆਂ।